ਇਨਵੈਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ ਦੋਆ ਯਾਰ ਸ਼ੁਰੂ ਕਰਤੇ ਆਂ ਪਤੀਆਂ ਜੋ ਮੈਨੂੰ ਕੱਚੀ ਉਮਰ ਤੋਂ ਲੈ ਕੇ ਖੂਨ ਵਿੱਚ ਵੈਂਦੀਆਂ ਨੇ ਉਹ ਹਲਾ ਸ਼ੇੜੀਆਂ ਤੇਰਾ ਪਹੁੰਚ ਗਿਆ ਪਰ ਸ਼ਾ ਤੂੰ ਅਰਸ਼ਾਂ ਤੇ ਹਿਸਾਬ ਤੇ ਤੇਰੇ ਦਸਾਂ ਤੇ ਆਹ ਦੇਖ ਲੋ ਮੇਰਾ ਸਾਲਾ ਕਸੇ ਪਾਸਿਆਂ ਵਾਲਾ ਇਹਨੂੰ ਪਤਾ ਨਹੀਂ 에ਰਪੋਰਟ ਤੇ ਵੜਨ ਕਿਨੇ ਦੇਤਾ ਪਤਾ ਨਹੀਂ ਉਹਥੇ ਸਫਾਈ ਕਰ ਹਾਈ ਗਾਇਸ ਸੱਚੇ ਕਾਲੀਅ ਸਲਾਮ ਅਲੈਕੁਮ ਮੀਟ ਕਰਨੇ ਆ ਤੁਸੀਂ ਬਿਲਕੁਲ ਦਿੱਕਤ ਆ ਕੋ ਉਹ ਕਿ ਹੱਸਦੇ ਵਾਸਤੇ ਹੋਗੇ ਰੱਬ ਤੁਹਾਨੂੰ ਖੁਸ਼ ਰੱਖੇ ਚਾਹਤੀਆਂ ਕਲਾਮਤ ਚ ਰੱਖੇ ਅੱਜ ਜੀ ਅਸੀਂ ਅੱਜ ਵੀਡੀਓ ਵੇਖਣ ਆਲੇ ਹਾਂ ਕਾਮੇਡੀ ਪੋਇਟੀ ਅੱਜ ਮੈਨੂੰ ਰਿਕੁਐਸਟ ਆਈ ਸੀ ਲੈਤੀ ਆ ਵੀਡੀਓ ਦੇ ਵਿੱਚ ਕੀ ਹੈ ਆ ਇਹ ਥੋੜੀ ਫਨੀ টাই ਵੀਡੀਓ ਲੱਗਦੀ ਪਈ ਹੈ ਤੇ ਬਿਨਾਂ ਐਮ بیس ਕਿਤੇ ਵੀਡੀਓ ਵੇਖਣੀ ਆ ਵੀਡੀਓ ਵਿੱਚ ਤੁਸੀਂ ਆਖਰ ਤੱਕ ਦੇਖਣੀ ਸਾਡੇ ਨਾਲ ਵੀਡੀਓ ਵੇਖ ਕਰਦ ਬੈਲਾ ਸਾਰੇ ਚੈਨਲ ਤੇ ਨਾਲ ਮੈਨੂੰ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ ਤਾਂ ਚੱਲਦੇ ਆ ਇੱਥੇ ਹਾਂ ਜੀ ਹਾਂਜੀ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੁਹਾਡਾ ਦਿਲੋਂ ਧੰਨਵਾਦ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ 4 ਦਿਨਾਂ ਚ ਹੀ 1 ਲੱਖ ਤੋਂ ਜ਼ਿਆਦਾ ਵਿਊਜ਼ ਆ ਗਏ ਸੀ ਤੇ ਇਸ ਲਈ ਆਪਾਂ ਹੁਣ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਆ ਤੇ ਕੁਝ ਕੁ ਮਹਾਨ ਹਸਤੀਆਂ ਦੀ ਕਰਦੇ ਆ ਪਹਿਲਾਂ ਤਰ੍ਹਾਂ ਹੀ ਬੇਝਤੀ ਤੇ ਬਿਨਾ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ ਦੋਆ ਯਾਰ ਸ਼ੁਰੂ ਕਰਤੇ ਆਂ ਇਤਿਹਾਸ ਜੋ ਮੈਨੂੰ ਕੱਚੀ ਉਮਰ ਤੋਂ ਲੈ ਕੇ ਖੂਨ ਵਿੱਚ ਵਹਿਦੀਆਂ ਨੇ ਉਹ ਹਲਾ ਸ਼ੇਰੀਆਂ ਆ ਦੇਖ ਲੋ ਮੇਰਾ ਸਾਲਾ ਕਸੇ ਪਾਸੇ ਵਾਲਾ ਇਹਨੂੰ ਪਤਾ ਨਹੀਂ ਏਅਰਪੋਰਟ ਤੇ ਵੜਨ ਕਿਨੇ ਦੇਤਾ ਪਤਾ ਨਹੀਂ ਉੱਥੇ ਸਫਾਈ ਕਰਮਚਾਰੀ ਰੱਖ ਲਿਆ ਜਾਂ ਕੋਈ ਬੈਗ ਬੁੱਕ ਚੱਕਣ ਲਈ ਉਹ ਕਦੇ ਬੈਗ ਨੂੰ ਇਧਰ ਘੜੀਸੀਆਂ ਦਾ ਕਰੇ ਇਧਰ ਘੜੀਸੀਆਂ ਦਾ ਸਾਲਾ ਨੇ ਨੇਰੀ ਲਿਆ ਰੱਖਿਆ ਰੀਲਾ ਬਣਾਉਣ ਵਾਲੀ ਆ ਵੀਡੀਓ ਦੇਖੋ ਇਹਦੀਆਂ ਮਰਚਾ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ ਮਰਚਾ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ ਓਏ ਚੂਸੇ ਅੰਬਰ ਕੀ ਸ਼ਕਲ ਆ ਹੈ ਨਜ਼ਰ ਲੱਗੂਗੇ ਇਹਨੂੰ ਓਏ ਤੂੰ ਮਿਰਚਾ ਨਾ ਪੀਸੀਆਂ ਮਿਰਚਾਂ ਵਾਰਕ ਨਹੀਂ ਦੀ ਅੱਖਾਂ 'ਚ ਪਾ ਦੋ ਮੇਰੇ ਸਾਲੇ ਦੇ ਯਾਰ ਬੜਾ ਦੁਖੀ ਕੀਤਾ ਇਹਨੇ ਸ਼ਿਕਾਰੀ ਕੁੱਤੇ ਆਰਗਾ ਲਾਕਾ ਦਾ ਹੈ ਤੇ ਵਾਰਕ ਕਰੂਗਾ ਫਾਈ ਕੋਲ ਲਾ ਕੇ ਖੜੇ ਪੂਰੇ ਪੰਜਾਬ ਦੇ ਸਾਲਿਆਂ ਨੇ ਜਲੂਸ ਕੱਢ ਰੱਖਿਆ ਸੌ ਤੋ ਦੇ ਕੰਨੀ ਰੋ ਬਿਠਾ ਕੇ ਫਤਲੋ ਉਹ ਭਰਾਓ ਇਹਦਾ ਵੀ ਕਿਤੇ ਕੋਈ ਮੱਥਾ-ਮੁੱਥਾ ਟਕਾ ਲਿਆ ਉਹ ਕਰਕੇ ਵਿੰਗਾ ਜਾਂ ਲੱਕ ਤੇ ਪਾਸੇ ਕੱਢ ਲੂ ਬਾਹਰ ਇਹ ਅੱਡ ਮੁੱਛਾਂ ਦਾੜ੍ਹੀ ਵਾਲੀ ਨਾ ਸਪਨਾ ਚੌਧਰੀ ਬਣਾ ਖੜਸਾ ਇਹ ਕਿੰਨਾ ਨੂੰ ਦੇਖ ਲੋ ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਰੇ ਵਿੰਗੇਟੇਡੇ ਸਾਲੇ ਪੰਜਾਬ 'ਚ ਜੰਮਣੇ ਸੀ ਉਹ ਯਾਰ ਇਹਨਾਂ ਨੇ ਵੀ ਬੜਾ ਦੁੱਖੀ ਕੀਤਾ ਭਾਬੀ ਰਣਜੀਤਕੌਰ ਨੇ ਆਪਦੇ ਪਾਸੇ ਬਾਹਰ ਕੱਢ ਰੱਖਿਆ ਤੇ ਇਹ ਮੇਰੇ ਸਾਲੇ ਨੇ ਆਪਦੀ ਛਾਤੀ ਬਾਹਰ ਕੱਢ ਰੱਖੀ ਆ ਓ ਯਾਰ ਇਹ ਨਾ ਮੈਨੂੰ ਕਿਸੇ ਪਾਸੋਂ ਬੰਦਾ ਲੱਗਦਾ ਹੀ ਨਹੀਂ ਓ ਭਾਬੀ ਤੂੰ ਆਪ ਹੀ ਦੱਸ ਦੇ ਤੇਰੇ ਘਰ ਵਾਲਾ ਕੀ ਆ ਕੇਮਪੂ ਟੈਂਪੂ ਕੀ ਹੋਈ ਕੇਮਪੂ ਟੈਂਪੂ ਕੇਮਪੂ ਟੈਂਪੂ ਟੱਟ ਪੈਣ ਦਰਜੀ ਨੇ ਸਿਉਣਾ ਮਾਰੀਆਂ ਸੂਟ ਤੇ ਕੱਚੀਆਂ ਓਏ ਸ਼ੁਕਰ ਕਰ ਦਰਜੀ ਨੇ ਤੇਰੇ ਸੂਟ ਤੇ ਸਿਉਣਾ ਮਾਰਤੀਆਂ ਜਿਉਂਨੇ ਤੇਰਾ ਸਰੀਰ ਦੇਖਿਆ ਹੁੰਦਾ ਨਾ ਤਾਂ ਉਹਨੇ ਸੇਬੇ ਨਾਲ ਹੀ ਸੂਟ ਸਿਉਣਾ ਸੀ ਇਸੇ ਸੇਲ ਜੇ ਮਰੀ ਜੰਨੀ ਖੜੀ ਹੋ ਕੇ ਆ ਕੇ ਆਸੀ ਆ ਫੋਟੋ ਖਿੱਚ ਲਈਆ ਖਿੱਚ ਲਈਆ ਵੀਡੀਓ ਮੇਰੇ ਤਾਂ ਹੱਥ ਦੁਖਣ ਲੱਪੇ ਹੈ ਨਹੀਂ ਆਣਾ ਚੱਲ ਕਰਨ ਨੂੰ ਹੂੰ ਦੇਖ ਲੋ ਡਾਇਨਾਸੌਰਰ ਦਾ ਮੂੰਹ ਆ ਕਿਵੇਂ ਕਿਊਟ ਬਣਦੀ ਆ ਆਖੇ ਮੱਸੀ ਤਾਂ ਹਵਾ ਰੁਕੀ ਸੀ ਨਹੀਂ ਹਵਾ ਤੇਰੇ ਹੱਥ ਯਾਰਗੇ ਸਰੀਰ ਨੂੰ ਕਹਿੰਦੀ ਵੀ ਕੀ ਆ ਬੜੀ ਤੂੰ ਸੈਲਫੀ ਲੈਣ ਲੱਗੀ ਹੈ ਲੈ ਆਨੀ ਆ ਓ ਤੈਨੂੰ ਤਾਂ ਭਾਵੇਂ 5 ਜੀਸੀਬੀਆਂ ਨਾਲ ਹਿਲਾਉਣਾ ਤੂੰ ਤਾਂ ਤਾਂ ਨਾ ਹਿੱਲੇ ਰਾਂਦਾ ਨਹੀਂ ਤੇਰੇ ਰੱਸਾ ਪਾਉਣ ਵਾਲਾ ਜਿਹੋ ਜੀ ਤੇਰੀ ਸਿਹਤ ਆ ਉਥੇ ਕੀ ਵਿਆਇਤ ਤੇ ਕੀ ਫਿਰਦੇ ਕੁवारे ਉਹ ਜਿਹੜੇ ਵਿਆਹ ਸੀ ਉਹ ਤੂੰ ਪਹਿਲਾਂ ਹੀ ਕੁवारे ਕਰਤੇ ਆ ਬਣੇ ਰੱਬ ਦਾ ਵਾਸਤਾ ਤੂੰ ਨਾ ਲੱਚਿਆ ਕਰ ਉਹ ਜਿੰਨੀ ਵੱਡੀ ਤੇਰੀ ਸਿਹਤ ਆ ਨਾ ਐਵੇਂ ਲੱਗਦਾ ਪਿਆ ਜਿਵੇਂ ਕੋਈ ਚਾਰ ਲੱਤਾਂ ਵਾਲਾ ਪਸ਼ੂ ਖੜਾ ਹੋ ਕੇ ਨਜਦਾ ਹੋਵੇ ਯਾਰ ਇਹ ਮੇਰਾ ਕਹਣਾ ਤਾਂ ਕਿੱਥੇ ਮੰਨਣਾ ਓਏ ਚਾਚਾ ਤੂੰ ਹੀ ਕੋਸ਼ਿਸ਼ ਕਰ ਦੇ ਇਹਨੂੰ ਬਹੁਤ ਮਨੂਸ਼ ਲੱਗ ਰਿਹਾ ਮਤ ਕਰੋ ਰਹਿਣ ਲੋ ਰਹਿਣ ਬਹੁਤ ਬੁਰਾ ਲੱਗ ਤੋ ਬਤ ਤੋ ਬਤ ਤੋ ਤਰਾ ਮੂਹ ਖਰਾਬ ਕਰ ਦਿਆ ਆਹ ਰਰ ਦੇਖ ਪਤਾ ਮੇ ਜਾਨ ਲੱਗ ਕੀ ਲੋਗੇ ਆਪਣੇ ਮੁਟਿਆਰ ਦੇ ਕਿ ਸਾਈਬਾ ਨੇ ਬਿੜਾਤਾ ਮਿਰਦਾ ਦੇਖ ਲੋ ਆਖੇ ਬਿਸ਼ਰਮਾ ਦੀ ਡੋਲ ਦੀ ਦਾਲ ਅਸੀਂ ਤਾਂ ਡੋਲ ਡੋਲੀ ਖਾਣੇ ਆ ਓਏ ਲੋਕੀ ਬਲੇਮ ਨਹੀਂ ਲਾਉਂਦੇ ਲੋਕੀ ਤੈਨੂੰ ਗਾਲਾਂ ਵੀ ਕੱਢਦੇ ਆ ਇਹ ਵੀ ਦੱਸ ਗਾਣੇ ਚ ਓ ਯਾਰ ਆਪ ਦੇ ਜਾਣਤਾ ਹੈ ਸਫਾਈ ਦੇ ਰਹੀ ਆ ਪਰ ਇਹਨੇ ਇਹ ਨਹੀਂ ਪਤਾ ਵੀ ਸਾਰਾ ਗਾਣਾ ਇਹਦੀ ਲੱਗਦਾ ਚਲੋ ਛੱਡੋ ਯਾਰ ਵਿਚਾਰਾ ਰੱਬ ਦਾ ਜੀਵਾ ਬਖਸ਼ ਦੋ ਹੋਣ ਤੇ ਖੜੀ ਕਰਨੀ ਆ ਆਪਾਂ ਨਾ ਇਸ ਵੀਡੀਓ ਤੁਹਾਨੂੰ ਕਮੈਂਟ ਹੀ ਪੜ ਕੇ ਸੁਣਾ ਦਿੰਨੇ ਆ ਮੁਟਿਆਰ ਦੇਖ ਲੋ ਦੋ ਮੱਝਾਂ ਜਿੰਨੀ ਚੌੜੀ ਤਿੰਨ ਤਨ ਵਿਆਹ ਕਰਵਾ ਕੇ ਲੋਕਾਂ ਦਾ ਪੈਸਾ ਖਾ ਕੇ ਡਰਾਮੇ ਕਰਦੀ ਆ ਦੇਖ ਲੋ ਮਾਨ ਹਸਤੀ ਮਿਸ ਕਾਲੋ ਓ ਯਾਰ ਮੈਂ ਨਹੀਂ ਇਹਨੂੰ ਕਾਲੋ ਬੋਲਦਾ ਲੋਕੀ ਬੋਲਦੇ ਆ ਕਮੈਂਟਾਂ ਚ ਮੇਰਾ ਤਾਂ ਤੁਹਾਨੂੰ ਪਤਾ ਹੀ ਆ ਸੁਭਾਅ ਦਾ ਆਪਾਂ ਦਾ ਕਦੇ ਕਿਸੇ ਨੂੰ ਮਾੜਾ ਬੋਲੇ ਨਹੀਂ ਅੱਜ ਤੱਕ ਕਿਨਾਂ ਯਾਰ ਇਹਨੇ ਨਾ ਵੀਡੀਓ ਪਾਈ ਹੈ ਇਸ ਤੇ ਲਿਖਿਆ ਨੇ ਉੱਪਰ ਭਾਈ ਜੀ ਨੇ ਜ਼ਿੰਦਗੀ ਕਟਣੀ ਹੁੰਦੀ ਆ ਨਾ ਉਹ ਸ਼ਕਲਾ ਨਹੀਂ ਦੇਖਦੇ ਸੁਭਾਅ ਦੇਖਦੇ ਆ ਤੇ ਆਪਾਂ ਇਸ ਕਾਲੋ ਦਾ ਤੁਹਾਨੂੰ ਸੁਭਾਅ ਵੀ ਦਿਖਾ ਦਿੰਨੇ ਆ ਆ ਵੀਡੀਓ ਚ ਦੇਖੋ ਸੋਰੀ ਨੇ ਫਾਨ ਦਿੱਤੇ ਭੁੱਖੜਾ ਆਇਆ ਪਹਿਲੇ ਖਾਣ ਲੱਗ ਗਿਆ ਦੇਖ ਕੰਨੇ ਭੁੱਖੜਾ ਸਟੋਰੀ ਮੇਰੇ ਫਾਨ ਦਿੱਤੇ ਫੇਸ ਵਿੱਚ ਕੱਟ ਕਰਕੇ ਮੈਂ ਫੋਨ ਦੇਖੀ ਜਾਂਦੇ ਸੀ ਲੱਗਦੀ ਆਹ ਫਲਾਕੇ ਤੇ ਤਨ ਬਾੜੀ ਭੁੱਖ ਲਾ ਦੇ ਮੇਰੀ ਸਟੋਰੀ ਖਰਾਬ ਕਰ ਤੇ ਦੇਖ ਲੈ ਤੇਰਾ ਭੁੱਖੜਾ ਨੇ ਕੋਸੇ ਸੱਟਾ ਮਨ ਦੇਖੋ ਕੰਨੇ ਹਾਰ ਕੇ ਆਇਆ ਓ ਯਾਰ ਕੁੜੀ ਦਾ ਸੁਭਾਅ ਨਹੀਂ ਮਾੜਾ ਓ ਯਾਰ ਉਹਦੀ ਛਟੋਰੀ ਖਰਾਬ ਕਰਦੀ ਗੁੱਸਾ ਤਾਂ ਫਰਾਉ ਗਈ ਚਲ ਹੁਣ ਓ ਯਾਰ ਆਪਾਂ ਤੁਹਾਨੂੰ ਇਹਸ ਵੀਡੀਓ ਦੇ ਕਮੈਂਟ ਪੜ ਕੇ ਸੁਣਾਣੇ ਆ ਮਜਾਕ ਨਾ ਬਣਾਓ ਯਾਰ ਗਾਲਾਂ ਕੱਢੋ ਸ਼ਕਲ ਨਹੀਂ ਚੱਜਦੀ ਬੋਲਣਾ ਤਾਂ ਸਿੱਖ ਲੈ ਕਾਲੇ ਮੂੰਹ ਵਾਲੀ ਕਿੰਨੀ ਇੱਜ਼ਤ ਨਾਲ ਬੋਲਦੀ ਆ ਹੈਲੋ ਫ੍ਰੈਂਡ ਮੈਂ ਪੰਜਾਬੀ ਫਿਲਮਾਂ 'ਚ ਕੋਈ ਵੀ ਮੈਂ ਰੋਲ ਕਰ ਸਕਦੀ ਆ ਮਾਂ ਦਾ ਭੈਣ ਦਾ ਬਜ਼ੁਰਗ ਦਾ ਤੁਸੀਂ ਮੈਨੂੰ ਕਿਤੇ ਪੰਜਾਬੀ ਫਿਲਮਾਂ 'ਚ ਲੈ ਸਕਦੇ ਹੋ ਅੱਛਾ ਆਂਟੀ ਤੁਸੀਂ ਰੋਲ ਕਰ ਲੋਗੇ ਚਲੋ ਆਪਾਂ ਫਿਰ ਲੋਕਾਂ ਦੇ ਕਮੈਂਟ ਦੇਖਦੇ ਆ ਕੀ ਕਹਿੰਦੇ ਨੇ ਤੁਹਾਡੇ ਬਾਰੇ ਅੰਟੀ ਲਾਸ਼ ਦਾ ਰੋਲ ਕਰ ਲੋਂਗੇ ਮੇਰੇ ਚਾਚੇ ਦੀ ਘਰ ਵਾਲੀ ਦਾ ਰੋਲ ਕਰਨਾ ਕਰ ਲੋਂਗੇ ਪਲੀਜ਼ ਅੰਟੀ ਕਿਹੜਾ ਰੋਲ ਕਰੀਮ ਰੋਲ ਜਾਂ ਸਪਰਿੰਗ ਰੋਲ ਤੇਰੇ ਦਿਲ ਵਿੱਚ ਪਤਾ ਨਹੀਂ ਕੀ ਚੱਲਦਾ ਹੈ ਮੇਰੇ ਬਾਰੇ ਮੇਰਾ ਦਿਲ ਤਾਂ ਟੱਟਦਾ ਰਹਿੰਦਾ ਹੈ ਸੋਚ ਕੇ ਤੇਰੇ ਬਾਰੇ ਉਹ ਰਾਮ ਵਰਗੀ ਪੰਜਾਬ ਚ ਆ ਕੇ ਏਡੀਆਂ ਸੋਹਣੀਆਂ ਕੁੜੀਆਂ ਪਸਾਈ ਬੈਠਿਆ ਸਾਡੇ ਅਰਕ ਤੋਂ ਫਾਲੀਆਂ ਪਈਆਂ ਰਹਿਣੀਆਂ ਵੀ ਨਹੀਂ ਫਸਦੀਆਂ ਯਾਰ ਜ਼ਿੰਦਗੀ ਤਾਂ ਰਾਮੂ ਵਰਗਿਆਂ ਦੀ ਆ ਅਸੀਂ ਤਾਂ ਬਸ ਇੱਥੇ ਰਾਸ਼ਨ ਮਕਾਣੀ ਆਏ ਆ ਯਾਰ ਮੇਰੇ ਤੁਹਾਡੇ ਅੱਗੇ ਬੇਨਤੀ ਆ ਜੇ ਕਿਸੇ ਮੇਰੇ ਭੈਣ ਭਰਾ ਨੂੰ ਅੱਖਾਂ ਚਾਹੀਦੀਆਂ ਹੋਣ ਤਾਂ ਦੱਸ ਦਿਓ ਮੈਂ ਦਾਣ ਕਰਨੀ ਆ ਮੇਰੀ ਮਾਂ ਕਹਿੰਦੀ ਪੁੱਤ ਤੇਰੇ ਬਹੁਤ ਚਰਚੀ ਹੋ ਗਏ ਆ ਪਰ ਖਿਆਲ ਰੱਖੀ ਤੇਰੇ ਵੈਰੀ ਵੀ ਬਹੁਤ ਨੇ ਮੈਂ ਕਹਾਂ ਮਾਂ ਤੂੰ ਟੈਨਸ਼ਨ ਕਿਉਂ ਲੈਨੀ ਆ ਅੱਜ ਜਾਵੇ ਜਾਂ ਕੱਲ ਆਵੇ ਆਣੀ ਤੇ ਮੋਤ ਆ ਤੇ ਟੈਨਸ਼ਨ ਕਾਦੀ ਓਏ ਤੇਰੀ ਮਾਨੂੰ ਆਹੀ ਤਾਂ ਟੈਨਸ਼ਨ ਆ ਤੈਨੂੰ ਮੌਤ ਆਉਂਦੀ ਕਿਉਂ ਨਹੀਂ ਪਈ ਓ ਯਾਰ ਇੱਕ ਤੈਨੇ ਬੜਾ ਦੁਖੀ ਕੀਤਾ ਬਹੁਤ ਦੁਖੀ ਆ ਲੋਕ ਐ ਤੋ ਓ ਯਾਰ ਇਹਦੇ ਵੀ ਨਾ ਆਪਾਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾਣੇ ਆ ਆ ਦੇਖੋ ਸੱਚ ਸੱਚ ਦੱਸ ਕਿਹੜੀਆਂ ਗੋਲੀਆਂ ਖਾਨੀਆਂ ਇੱਕ ਹੀ ਫਾਲਤੂ ਬਕਵਾਸ ਮੂੰਣਾ ਮੱਥਾ ਜਿੰਨ ਭਾੜੋ ਲੱਥਾ ਵੈਰੀ ਨੂੰ ਬਹੁਤ ਕਿਤੇ ਲਦੈਨ ਦੀ ਪੋਤੀਆਂ ਜੀ ਤੁਸੀਂ ਦੇਖੀ ਕਮੇਡੀ ਪੁਆਇਟੀ ਇੰਸਟਾਗ੍ਰਾਮ ਤੇ ਜਿਹੜੀਆਂ ਰੀਲਸ ਕਾਫੀ ਵਾਇਰਲ ਹੁੰਦੀਆਂ ਪਈਆਂ ਨਜ਼ਰ ਆਉਂਦੀਆਂ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਚੁੱਕ ਕੇ ਜਿਹੜਾ ਆਪਣਾ ਇੱਕ ਠੀਕ ਹੈ ਆ ਰਿਵਿਊ ਜਿਹੜਾ ਉਹਨਾਂ ਨੇ ਕੀਤਾ ਹੈ ਮੈਨੂੰ ਤਾਂ ਬਹੁਤ ਮਜ਼ਾ ਆਇਆ ਸਵਾਦ ਆ ਗਿਆ ਵੇਖ ਕੇ ਦਾ ਤੇ ਹਾਸਾ ਇਸ ਕਿਸਮੇ ਮੇਰਾ ਤਾਂ ਮੂੰਹ ਇਤਰਦ ਕਰਨ ਲੱਗ ਪਿਆ ਤੇ ਕਾਫੀ ਜ਼ਿਆਦਾ ਮੈਨੂੰ ਹਜ਼ੀ ਆਈ ਹੈ ਮਜ਼ੇ ਦੀ ਵੀਡੀਓ ਸੀ ਤੇ ਆਮ ਸ਼ੋਰ ਤੁਸੀਂ ਵੀ ਇੰਜੋਏ ਕੀਤੀ ਹੋਏਗੀ ਇਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਮਸੇ ਦੀ ਵੀਡੀਓ ਕਿਹੜੀ ਲੱਗੀ ਹੈ ਜੇ ਜਿਹਦੇ ਤੁਹਾਨੂੰ ਸਾਰੇ ਤੋਂ ਬੋਤਾਂ ਹਾਸਾ ਆਇਆ ਉਹ ਵੀ ਤੁਸੀਂ ਦੱਸਣਾ ਮੈਨੂੰ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਤੁਸੀਂ ਲਾਈਕ ਵੀ ਕਰਨਾ ਹੈ ਸ਼ੇਅਰ ਵੀ ਕਰਨਾ ਹੈ ਇੱਕ ਵਾਰੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤੁਸੀਂ ਸਾਡੇ ਚੈਨਲ ਤੇ ਵੀਡੀਓ ਵੇਖਦੇ ਹੋ ਅ ਲੇਕਿਨ ਸਬਸਕ੍ਰਾਈਬ ਨਹੀਂ ਕਰਦੇ ਵੀਡੀਓ ਵੀ ਵੇਖੋ ਤੇ ਨਾਲ ਸਬਸਕ੍ਰਾਈਬ ਵੀ ਕਰੋ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਹਜੀ ਵੀਡੀਓ ਆਤੀ ਮਕਾਵਾਂਗੇ ਆਪਣੀ ਕੋਈ ਵੀ ਰਿਕੁਐਸਟ ਹੈ ਤੇ ਲਾਜ਼ਮੀ ਦੱਸੋ ਤੁਸੀਂ ਤੇ ਫਿਰ ਤੁਮਹੜਾ ਕਾਤ ਹੁੰਦੀ ਸੱਚੇ ਕਾਜ਼